ਸਵਾਗਤ ਹੈ ਕਿਸਾਨ ਵੀਰਾਂ ਦਾ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਦੇ YouTube channel ਵਿੱਚ। ਮੈਨੂੰ ਉਮੀਦ ਹੈ ਸਾਡੇ ਕਿਸਾਨ ਵੀਰ ਹਾੜੀ ਦੀ ਫਸਲ ਤੋਂ ਸੁਰਖਰੂ ਹੋ ਚੁੱਕੇ ਹੋਣਗੇ ਤੇ ਉਹ ਆਪਣੀ ਜਿਹੜੀ ਕਣਕ ਦੀ ਫਸਲ ਹੈ, ਉਹਨਾਂ ਚੰਗਾ ਮੁੱਲ ਵੱਟ ਕੇ ਤੇ ਹੁਣ ਜਿਹੜਾ ਖੇਤਾਂ ਕੰਨੀ ਆਉਣ ਦਾ ਉਪਰਾਲਾ ਕਰ ਰਹੇ ਹੋਣਗੇ। ਜਦੋਂ ਅਸੀਂ ਹਾੜੀ ਦੀ ਫਸਲ ਦੀ ਗੱਲ ਕਰਦੇ ਹਾਂ ਤਾਂ ਸਾਡੇ ਜ਼ਿਹਨ ਵਿੱਚ ਜਿਹੜਾ ਕਣਕ ਦੀ ਕਟਾਈ ਤੋਂ ਬਾਅਦ ਬਚਦਾ ਨਾੜ ਦੀ ਗੱਲ ਆ ਜਾਂਦੀ ਹੈ। ਸੋ ਅੱਜ ਦਾ ਆਪਣਾ ਜਿਹੜਾ ਵਿਸ਼ਾ ਇਹੀ ਹੈ ਵੀ ਜਿਹੜਾ ਨਾੜ ਹੈ ਜਾਂ ਨਾੜ ਤੋਂ ਜਿਹੜੀ ਤੂੜੀ ਬਣਾਈ ਜਾਂਦੀ ਹੈ, ਉਸ ਦੀ ਪਸ਼ੂ ਖੁਰਾਕ ਦੇ ਵਿੱਚ ਕੀ ਮਹੱਤਤਾ ਹੁੰਦੀ ਹੈ। ਸੋ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਜੈਸਮੀਨ ਕੌਰ, ਜਿਹੜੇ ਕਿ ਯੂਨੀਵਰਸਿਟੀ ਵਿਖੇ ਬਤੌਰ ਪ੍ਰੋਫੈਸਰ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਵੀ ਜਿੱਦਾਂ ਆਪਾਂ ਤੂੜੀ ਦੀ ਗੱਲ ਕਰਦੇ ਹਾਂ ਤਾਂ ਤੂੜੀ ਜਿੰਨਾ ਕੁ ਮੈਂ ਜਾਣਦਾ ਵੀ ਜਦੋਂ ਤੋਂ ਮੇਰੀ ਸੁਰਤ ਦੀ ਹੈ ਵੀ ਉਦੋਂ ਵੀ ਪਹਿਲਾਂ ਦੇ ਜਿਹੜੇ ਪਸ਼ੂ ਪਾਲਕ ਵੀਰ ਨੇ ਇਹਨੂੰ ਪਸ਼ੂ ਖੁਰਾਕ ਦੇ ਵਿੱਚ ਉਹ ਵਰਤਦੇ ਆ ਰਹੇ ਨੇ। ਇਹਦੀ ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਵੀ ਇਹਦੀ ਪਸ਼ੂ ਖੁਰਾਕ ਦੇ ਵਿੱਚ ਕੀ ਮਹੱਤਤਾ ਹੈ ਤੇ ਇਹਦੇ ਵਿੱਚ ਕਿੰਨੇ ਕੁ ਖੁਰਾਕੀ ਤੱਤ ਹੁੰਦੇ ਨੇ?
ਦੇਖੋ ਜੀ, ਤੂੜੀ ਜਿਹੜੀ ਹੈ ਉਹ ਪਸ਼ੂ ਖੁਰਾਕ ਦਾ ਇੱਕ ਅਨਿੱਖੜਵਾਂ ਅੰਗ ਹੈ। ਜਦੋਂ ਵੀ ਅਸੀਂ ਪਸ਼ੂ ਪਾਲਣ ਦੀ ਗੱਲ ਕਰਦੇ ਹਾਂ ਜਾਂ ਪਸ਼ੂਆਂ ਦੀ ਖੁਰਾਕ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਮੁੱਖ ਹਿੱਸੇ ਆਉਂਦੇ ਹਨ ਹਰਾ ਚਾਰਾ ਜਾਂ ਸਾਈਲੇਜ, ਇਸ ਤੋਂ ਇਲਾਵਾ ਵੰਡ ਤੇ ਉਸ ਦੇ ਨਾਲ ਜਿਹੜੀ ਹੈ ਤੂੜੀ ਜਾਂ ਪਰਾਲੀ ਆਦਿ, ਇਹ ਖੁਰਾਕ ਦੇ ਮੁੱਖ ਹਿੱਸੇ ਹਨ। ਸੋ ਜੇ ਅਸੀਂ ਇਹਦੀ ਗੁਣਵੱਤਾ ਦੀ ਗੱਲ ਕਰੀਏ ਤਾਂ ਤੂੜੀ ਦੇ ਵਿੱਚ ਲਗਭਗ 2.5 ਤੋਂ 3.5% ਤੱਕ ਕੱਚੀ ਪ੍ਰੋਟੀਨ ਹੁੰਦੀ ਹੈ ਤੇ ਇਸ ਦੇ ਨਾਲ ਨਾਲ ਇਹਦੇ ਵਿੱਚ ਕੁੱਲ ਪਚਣਯੋਗ ਤੱਤ 40 ਤੋਂ 45% ਦੇ ਲਗਭਗ ਹੁੰਦੇ ਹਨ, ਜਿਸ ਨੂੰ ਅਸੀਂ TDN ਵੀ ਕਹਿੰਦੇ ਹਨ, ਟੋਟਲ ਡਾਈਜੈਸਟੇਬਲ ਨਿਊਟ੍ਰੀਐਂਟਸ। ਸੋ ਇੱਕ ਐਨਰਜੀ ਦੇ ਸੋਰਸ ਦਾ ਕੰਮ ਕਰਦੀ ਹੈ, ਐਨਰਜੀ ਦੇ ਸਰੋਤ ਦਾ ਕੰਮ ਕਰਦੀ ਹੈ ਤੇ ਪਸ਼ੂਆਂ ਦਾ ਢਿੱਡ ਭਰਦੀ ਹੈ। ਸੋ ਇਸ ਲਈ ਇਸ ਦੀ ਮਹੱਤਤਾ ਉਦੋਂ ਵੱਧ ਜਾਂਦੀ ਹੈ ਜਦੋਂ ਹਰੇ ਚਾਰੇ ਦੀ ਥੁੜ ਹੋਵੇ ਤਾਂ ਵੰਡ ਮਹਿੰਗੀ ਹੋਣ ਕਰਕੇ ਸਾਨੂੰ ਖੁਰਾਕ ਵਿੱਚ ਤੂੜੀ ਸ਼ਾਮਿਲ ਕਰਨੀ ਪੈਂਦੀ ਹੈ। ਸੋ ਜੇ ਇਸ ਨੂੰ ਅਸੀਂ TMR ਦੀ ਫਾਰਮ 'ਚ, ਟੋਟਲ ਮਿਕਸਡ ਰਾਸ਼ਨ ਦੀ ਫਾਰਮ ਦੇ ਵਿੱਚ ਹਰੇ ਚਾਰੇ ਜਾਂ ਸਾਈਲੇਜ ਅਤੇ ਵੰਡ ਦੇ ਨਾਲ ਮਿਲਾ ਕੇ ਦਈਏ ਤਾਂ ਅਸੀਂ ਜਿਹੜੀ ਦੁਧਾਰੂ ਪਸ਼ੂਆਂ ਦੀਆਂ ਖੁਰਾਕੀ ਲੋੜਾਂ ਨੂੰ ਵਧੀਆ ਤਰ੍ਹਾਂ ਨਾਲ ਪੂਰਾ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਇਹਦੇ ਵਿੱਚ ਇੰਨੀ ਪ੍ਰਤੀਸ਼ਤ ਪ੍ਰੋਟੀਨ ਹੈ, ਇੰਨੇ ਪ੍ਰਤੀਸ਼ਤ ਇਹਦੇ ਵਿੱਚ TDN ਹੁੰਦਾ। ਸੋ ਉੱਥੋਂ ਮੈਂ ਅੰਦਾਜ਼ਾ ਲਗਾ ਸਕਦਾ ਵੀ ਇਹਦੇ ਵਿੱਚ ਵੀ ਪੱਠਿਆਂ ਦੇ ਮੁਕਾਬਲੇ ਜ਼ਿਆਦਾ ਖੁਰਾਕੀ ਤੱਤ ਨਹੀਂ ਹੁੰਦੇ। ਸੋ ਇਹੀ ਗੱਲ ਹੈ ਨਹੀਂ?
ਹਾਂਜੀ, ਬਿਲਕੁਲ।
ਸੋ ਡਾਕਟਰ ਸਾਹਿਬ, ਜੇ ਆਪਾਂ ਇਹਦੇ ਵਿੱਚ ਖੁਰਾਕੀ ਤੱਤਾਂ ਨੂੰ ਹੋਰ ਵਧਾਉਣਾ ਹੋਵੇ ਤਾਂ ਆਪਾਂ ਮਤਲਬ ਇਸ ਤੂੜੀ ਨੂੰ ਕਿਸ ਤਰੀਕੇ ਨਾਲ ਇਹਨੂੰ ਕੋਈ ਸੋਧ ਸਕਦੇ ਹਾਂ ਜਾਂ ਕੁਛ ਇਹਦਾ ਹੋਰ ਉਪਰਾਲਾ ਕਰ ਸਕਦੇ ਹਾਂ ਵੀ ਇਹਦੇ ਵਿੱਚ ਖੁਰਾਕੀ ਤੱਤ ਵੱਧ ਜਾਣ?
ਹਾਂਜੀ, ਇਹਦੇ ਵਿੱਚ ਇੱਕ ਯੂਨੀਵਰਸਿਟੀ ਵੱਲੋਂ ਇੱਕ ਸੋਧ ਯੂਰੀਏ ਨਾਲ ਸੋਧਣ ਦੀ ਤਕਨੀਕ ਜਿਹੜੀ ਹੈ ਉਹ ਸਿਫਾਰਿਸ਼ ਕੀਤੀ ਗਈ ਹੈ। ਇਹ ਬਹੁਤ ਸੌਖੀ ਤਕਨੀਕ ਹੈ ਤੇ ਪਸ਼ੂ ਪਾਲਕ ਜਿਹੜੇ ਹਨ ਇਸ ਨੂੰ ਆਸਾਨੀ ਨਾਲ ਅਪਣਾ ਸਕਦੇ ਹਨ। ਸੋ ਇਸ ਦੇ ਲਈ ਅਸੀਂ 4 ਕੁਇੰਟਲ ਤੂੜੀ ਲੈਣੀ ਹੈ। ਉਹਦੇ ਲਈ 14 ਕਿਲੋ ਯੂਰੀਆ ਲੈ ਕੇ 200 ਲੀਟਰ ਪਾਣੀ ਵਿੱਚ ਘੋਲ ਲੈਣਾ ਹੈ। ਸੋ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ। ਜਦੋਂ ਇਹ ਪੂਰੀ ਤਰ੍ਹਾਂ ਮਿਕਸ ਹੋ ਜਾਏ ਤਾਂ ਇਸ ਘੋਲ ਦਾ ਅਸੀਂ ਤੂੜੀ ਦੇ ਉੱਪਰ ਛਿੜਕਾਅ ਕਰ ਦੇਣਾ ਹੈ। ਫਿਰ ਇਸ ਨੂੰ ਅਸੀਂ ਤਰੰਗਲੀ ਨਾਲ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਤੇ ਇਸ ਨੂੰ ਅਸੀਂ 9 ਦਿਨਾਂ ਲਈ ਇੱਕ ਖੁੰਝੇ ਵਿੱਚ ਰੱਖ ਦੇਣਾ ਹੈ, ਕਹਿ ਲਓ ਜਾਂ ਦੱਬ ਦੇਣਾ ਹੈ। ਪਿੱਟ ਵਗੈਰਾ ਨਹੀਂ ਚਾਹੀਦੀ, ਤੁਸੀਂ ਉਦਾਂ ਹੀ ਇਹਨੂੰ ਰੱਖ ਦੇਣਾ ਹੈ ਕਿਸੇ ਖੁੰਝੇ ਵਿੱਚ। ਬਸ ਇੰਨਾ ਧਿਆਨ ਰੱਖਣਾ ਹੈ ਕਿ ਇਹ ਮੀਂਹ ਦੇ ਪਾਣੀ ਤੋਂ ਬਚਿਆ ਰਹੇ। ਸੋ 9 ਦਿਨਾਂ ਲਈ ਅਸੀਂ ਇਸ ਨੂੰ ਨਹੀਂ ਛੇੜਨਾ ਤੇ 10ਵੇਂ ਦਿਨ ਤੋਂ ਅਸੀਂ ਇਸ ਨੂੰ ਇੱਕ ਪਾਸੇ ਤੋਂ ਪਸ਼ੂਆਂ ਨੂੰ ਖਵਾਉਣਾ ਸ਼ੁਰੂ ਕਰ ਸਕਦੇ ਹਾਂ। ਤੇ ਖਵਾਉਣ ਵੇਲੇ ਅਸੀਂ ਇਹ ਧਿਆਨ ਰੱਖਣਾ ਹੈ ਕਿ ਇਹਨੂੰ ਖਵਾਉਣ ਤੋਂ ਪਹਿਲੇ ਥੋੜਾ ਫਰੋਲ ਦੇਣਾ ਹੈ, ਤਾਂ ਕਿ ਜਦੋਂ ਅਸੀਂ ਇਹਦਾ ਯੂਰੀਆ ਟਰੀਟਮੈਂਟ ਕੀਤਾ ਹੈ, 9 ਦਿਨਾਂ ਦੇ ਵਿੱਚ ਉਸ ਯੂਰੀਆ ਨੇ ਟੁੱਟ ਕੇ ਅਮੋਨੀਆ ਬਣ ਜਾਣਾ ਹੈ। ਸੋ ਉਹ ਅਮੋਨੀਆ ਗੈਸ ਜਿਹੜੀ ਹੈ ਪਸ਼ੂਆਂ ਦੀ ਅੱਖਾਂ ਨੂੰ ਨਾ ਲੱਗੇ ਜਾਂ ਪਸ਼ੂਆਂ ਨੂੰ ਕੋਈ ਵਾਸ਼ਨਾ ਜਾਂ ਸਮੈਲ ਨਾ ਆਏ, ਇਸ ਲਈ ਉਹਨੂੰ ਥੋੜਾ ਫਰੋਲ ਕੇ ਅਸੀਂ ਪਸ਼ੂਆਂ ਨੂੰ ਦੇ ਸਕਦੇ ਹਾਂ।
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਜਦੋਂ ਆਪਾਂ ਤੂੜੀ ਨੂੰ ਸੋਧਤਾ ਇਸ ਯੂਰੀਏ ਨਾਲ, ਤੁਸੀਂ ਜਿੱਦਾਂ ਦੱਸ ਰਹੇ ਹੋ, ਤੇ ਆਪਾਂ ਉਹਨੂੰ 9 ਦਿਨਾਂ ਬਾਅਦ ਖਵਾ ਸਕਦੇ ਹਾਂ, ਤੇ ਇਹ ਜਿਹੜੀ ਹੁਣ ਸੋਧੀ ਹੋਈ ਤੂੜੀ ਹੈ ਆਮ ਤੂੜੀ ਦੇ ਮੁਕਾਬਲੇ ਇਹਦੇ ਵਿੱਚ ਕਿੰਨਾ ਕੁ ਫਰਕ ਆ ਜਾਂਦਾ, ਜਾਂ ਮੈਂ ਦੂਸਰੇ ਸ਼ਬਦਾਂ 'ਚ ਪੁੱਛਾਂ ਤਾਂ ਵੀ ਕਿੰਨਾ ਕੁ ਪਸ਼ੂ ਨੂੰ ਲਾਭ ਹੋਊਗਾ ਇਹਦੇ ਨਾਲ?
ਹਾਂਜੀ, ਇਸ ਦੇ ਨਾਲ ਜਿਹੜੀ ਸੋਧਣ ਦੇ ਨਾਲ ਤੂੜੀ ਵਿੱਚ ਖੁਰਾਕੀ ਤੱਤ ਵੱਧ ਜਾਂਦੇ ਹਨ। ਸੋ ਸਭ ਤੋਂ ਪਹਿਲਾਂ ਅਸੀਂ ਪ੍ਰੋਟੀਨ ਦੀ ਗੱਲ ਕਰਾਂਗੇ। ਜਿਵੇਂ ਕਿ ਅਸੀਂ ਪਹਿਲੇ ਵੀ ਦੇਖਿਆ ਕਿ ਆਮ ਤੂੜੀ 'ਚ 2.5 ਤੋਂ 3.5% ਪ੍ਰੋਟੀਨ ਹੁੰਦੀ ਹੈ, ਬਟ ਸੋਧਣ ਤੋਂ ਬਾਅਦ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ 6 ਤੋਂ 8% ਤੱਕ ਹੋ ਜਾਂਦੀ ਹੈ, ਮਤਲਬ ਇੰਨੀ ਇਨਕਰੀਜ਼, ਇੰਨਾ ਵਾਧਾ ਆ ਜਾਂਦਾ ਹੈ। ਸੋ ਇਸ ਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਯੂਰੀਏ ਨਾਲ ਤੂੜੀ ਨੂੰ ਸੋਧਦੇ ਹਾਂ ਤਾਂ ਯੂਰੀਆ ਟੁੱਟ ਕੇ ਅਮੋਨੀਆ ਬਣਦੀ ਹੈ ਤੇ ਜਿਹੜੇ ਤੂੜੀ ਦੇ ਵਿੱਚ ਸੂਖਮ ਜੀਵ ਹੁੰਦੇ ਹਨ ਲੱਗੇ ਹੋਏ, ਉਹ ਉਸ ਅਮੋਨੀਆ ਨੂੰ ਵਰਤ ਕੇ ਜੈਵਿਕ ਪ੍ਰੋਟੀਨ ਬਣਾਉਂਦੇ ਹਨ। ਸੋ ਇਹ ਜੈਵਿਕ ਪ੍ਰੋਟੀਨ ਜਿਹੜੀ ਹੈ ਉਹ ਪਸ਼ੂ ਲਈ ਬਹੁਤ ਵਧੀਆ ਪ੍ਰੋਟੀਨ ਦਾ ਸੋਰਸ ਹੈ। ਸੋ ਇਸ ਦਾ ਕਾਰਨ ਹੈ ਕਿ ਸੋਧਣ ਤੋਂ ਬਾਅਦ ਤੂੜੀ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਜਾਂਦੀ ਹੈ। ਸੋ ਦੂਜਾ ਜਿਹੜਾ ਇਹਦਾ ਮੁੱਖ ਲਾਭ ਇਹ ਹੈ ਕਿ ਜੇ ਅਸੀਂ ਐਨਰਜੀ, TDN ਜਾਂ ਕੁੱਲ ਪਚਣਯੋਗ ਤੱਤਾਂ ਦੀ ਗੱਲ ਕਰੀਏ ਤਾਂ ਉਹ ਆਮ ਤੂੜੀ ਵਿੱਚ 40 ਤੋਂ 45% ਤੱਕ ਹੁੰਦੇ ਹਨ, ਬਟ ਸੋਧਣ ਤੋਂ ਬਾਅਦ ਜਿਹੜੀ ਉਹਨਾਂ ਦੀ ਕੁਆਂਟੀਟੀ ਵੱਧ ਕੇ 55% ਤੱਕ ਹੋ ਜਾਂਦੀ ਹੈ। ਸੋ ਐਨਰਜੀ ਦਾ ਲੈਵਲ ਵੀ ਵੱਧ ਜਾਂਦਾ ਹੈ, ਪ੍ਰੋਟੀਨ ਦਾ ਲੈਵਲ ਵੀ ਵੱਧ ਜਾਂਦਾ ਹੈ। ਸੋ ਤੀਜਾ ਜਿਹੜਾ ਮੇਨ ਆਂਦਾ ਹੈ ਕਿ ਤੂੜੀ ਜਿਹੜਾ ਰੇਸ਼ੇ ਦਾ ਵਧੀਆ ਸਰੋਤ ਹੈ।
ਜੀ ਡਾਕਟਰ ਸਾਹਿਬ।
ਸੋ ਤੂੜੀ ਦੇ ਵਿੱਚ ਜਿਹੜੀ ਰੇਸ਼ੇ ਦੀ ਪਚਨ ਯੋਗਤਾ ਹੈ, ਨਾਰਮਲੀ ਉਹ 40 ਤੋਂ 45% ਤੱਕ ਹੁੰਦੀ ਹੈ, ਬਟ ਜਦੋਂ ਅਸੀਂ ਉਹਨੂੰ ਸੋਧ ਲੈਂਦੇ ਹਾਂ ਤਾਂ ਰੇਸ਼ੇ ਦੀ ਜਿਹੜੀ ਪਚਨ ਯੋਗਤਾ ਉਹ ਵੱਧ ਕੇ 70 ਤੋਂ 75% ਤੱਕ ਚਲੀ ਜਾਂਦੀ ਹੈ। ਸੋ ਪਸ਼ੂ ਉਹਨੂੰ ਵਧੇਰੇ ਪਚਾ ਸਕਦਾ ਹੈ।
ਜੀ ਡਾਕਟਰ।
ਸੋ ਇਹ ਸਾਰੇ ਮੁੱਖ ਫਾਇਦੇ ਹਨ। ਇਸ ਤੋਂ ਇਲਾਵਾ ਜਿਹੜੀ ਤੂੜੀ ਹੈ ਉਹ ਜਿਹੜੀ ਨਰਮ ਹੋ ਜਾਂਦੀ ਹੈ, ਸੋ ਪਸ਼ੂ ਉਹਨੂੰ ਖੁਸ਼ ਹੋ ਕੇ ਖਾਂਦੇ ਹਨ। ਐਂਡ ਇਹਦੇ ਵਿੱਚ ਕੀ ਹੁੰਦਾ, ਜਦੋਂ ਅਸੀਂ ਤੂੜੀ ਨੂੰ 9 ਦਿਨਾਂ ਲਈ ਅਸੀਂ ਸਿਫਾਰਿਸ਼ ਕੀਤੀ ਕਿ ਉਸ ਨੂੰ ਰੱਖ ਦੇਣਾ ਹੈ, ਉਹਨਾਂ 9 ਦਿਨਾਂ ਦੇ ਵਿੱਚ ਜਿਹੜਾ ਯੂਰੀਆ ਟੁੱਟ ਕੇ ਅਮੋਨੀਆ ਗੈਸ ਬਣੀ, ਸੋ ਉਹ 9 ਦਿਨਾਂ ਦੇ ਵਿੱਚ ਤੂੜੀ ਦੇ ਵਿਚਲਾ ਤਾਪਮਾਨ ਜਿਹੜਾ ਉਹ 50 ਤੋਂ 55 ਡਿਗਰੀ ਤੱਕ ਪਹੁੰਚ ਜਾਂਦਾ ਹੈ। ਸੋ ਇਸ ਤਾਪਮਾਨ ਉੱਤੇ ਜਿਹੜੀ ਅਮੋਨੀਆ ਗੈਸ ਹੈ, ਉਹ ਲਿਗਨਿਨ ਦੇ ਰੇਸ਼ੇ ਦੇ ਬੰਧਨ ਨੂੰ ਤੋੜ ਦਿੰਦੀ ਹੈ। ਲਿਗਨਿਨ ਅਜਿਹਾ ਤੱਤ ਹੈ ਜਿਸ ਨੂੰ ਪਸ਼ੂ ਹਜ਼ਮ ਨਹੀਂ ਕਰ ਸਕਦੇ, ਬਟ ਜਦੋਂ ਉਹ ਲਿਗਨਿਨ ਰੇਸ਼ੇ ਤੋਂ ਅਲੱਗ ਹੋ ਜਾਂਦਾ ਹੈ ਤਾਂ ਪਸ਼ੂ ਜਿਹੜਾ ਹੈ ਰੇਸ਼ਾ ਵਧੀਆ ਤਰ੍ਹਾਂ ਨਾਲ ਪਚਾ ਸਕਦੇ ਹਨ। ਸੋ ਇਹੀ ਕਾਰਨ ਹੈ ਕਿ ਰੇਸ਼ੇ ਦੀ ਪਚਨ ਯੋਗਤਾ ਵੱਧ ਜਾਂਦੀ ਹੈ ਸੋਧਣ ਤੋਂ ਬਾਅਦ।
ਸੋ ਮੁੱਕਦੀ ਗੱਲ, ਜਦੋਂ ਅਸੀਂ ਤੂੜੀ ਨੂੰ ਯੂਰੀਏ ਨਾਲ ਸੋਧ ਲੈਂਦੇ ਹਾਂ ਤਾਂ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਵੱਧ ਜਾਂਦੀ ਹੈ ਤੇ ਉਹਦੀ ਜਿਹੜੀ ਪਚਨ ਯੋਗਤਾ ਵੀ ਵੱਧ ਜਾਂਦੀ ਹੈ ਤੇ ਇੱਕ ਉਹ ਨਰਮ ਹੋ ਜਾਂਦਾ ਹੈ।
ਤੇ ਪ੍ਰੋਟੀਨ ਦੀ ਮਾਤਰਾ ਵਧਣ ਦੇ ਨਾਲ ਜਿਹੜੀ ਅਸੀਂ ਪਸ਼ੂ ਨੂੰ ਵੰਡ ਦੇ ਰਹੇ ਹਾਂ, ਉਹਦੇ ਵਿੱਚ ਅਸੀਂ ਜਿਹੜੀ ਖਲਾਂ ਦੀ ਮਾਤਰਾ ਘਟਾ ਸਕਦੇ ਹਾਂ ਤੇ ਪਸ਼ੂ ਖੁਰਾਕ ਤੇ ਆਉਣ ਵਾਲੇ ਖਰਚੇ ਨੂੰ ਵੀ ਅਸੀਂ ਘਟਾ ਸਕਦੇ ਹਾਂ।
ਬਿਲਕੁਲ ਡਾਕਟਰ ਸਾਹਿਬ, ਇਹ ਤੁਸੀਂ ਬਹੁਤ ਵਧੀਆ ਗੱਲ ਦੱਸੀ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਵੀ ਜੇ ਅਸੀਂ ਸੋਧੀ ਹੋਈ ਤੂੜੀ ਵਰਤਾਂਗੇ ਤਾਂ ਅਸੀਂ ਜਿਹੜੀ ਵੰਡ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਘਟਾ ਸਕਦੇ ਹਾਂ ਤੇ ਜਾਂ ਜਿਹੜਾ ਕੁੱਲ ਖਰਚਾ ਆਉਂਦਾ ਖੁਰਾਕ ਤੇ, ਉਹ ਅਸੀਂ ਘਟਾ ਸਕਦੇ ਹੈਗੇ ਹਾਂ। ਡਾਕਟਰ ਸਾਹਿਬ, ਜਿੱਦਾਂ ਹੁਣ ਆਪਾਂ ਤੂੜੀ ਨੂੰ ਯੂਰੀਏ ਨਾਲ ਸੋਧ ਲਿਆ, ਨਾਲ ਨਾਲ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਵੀ ਦੱਸੋ ਵੀ ਇਹ ਜਿਹੜੀ ਤੂੜੀ ਹੈ, ਕੀ ਅਸੀਂ ਸਾਰੇ ਪਸ਼ੂਆਂ ਨੂੰ ਪਾ ਸਕਦੇ ਹਾਂ ਜਾਂ ਇਹਦੇ ਵਿੱਚ ਵੀ ਕੋਈ ਸਾਨੂੰ ਧਿਆਨ ਰੱਖਣ ਵਾਲੀਆਂ ਗੱਲਾਂ?
ਸੋ ਇਹਨੂੰ ਸੋਧੀ ਹੋਈ ਤੂੜੀ ਨੂੰ ਵਰਤਣ ਵੇਲੇ ਸਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਸਭ ਤੋਂ ਪਹਿਲਾਂ ਇਹ ਕਿ ਸਾਨੂੰ 6 ਮਹੀਨੇ ਤੋਂ ਛੋਟੇ ਕਟੜੂ ਬਛੜੂ ਨੂੰ ਇਹ ਨਹੀਂ ਦੇਣੀ, ਕਿਉਂਕਿ ਉਹਨਾਂ ਦਾ ਮੈਦਾ ਜਿਹੜਾ ਉਹ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦਾ। ਸੋ ਦੂਜਾ ਹੈ ਜਿਹੜਾ ਸਿੰਗਲ ਸਟਮਕ ਐਨੀਮਲ ਹੈਗੇ ਆ, ਉਹਨਾਂ 'ਚ ਅਸੀਂ ਇਹਨੂੰ ਨਹੀਂ ਪਾਣਾ ਹੈਗਾ। ਸੋ ਤੀਜੀ ਗੱਲ ਹੈ ਕਿ ਜਿਹੜੀ ਯੂਰੀਏ ਦੀ ਮਾਤਰਾ ਉਹ ਬਿਲਕੁਲ ਸਿਫਾਰਿਸ਼ ਮਾਤਰਾ ਜਿਹੜੀ ਹੈਗੀ ਹੈ ਯੂਨੀਵਰਸਿਟੀ ਵੱਲੋਂ, ਉਹਦੇ ਅਕੋਰਡਿੰਗ ਹੀ ਤੁਸੀਂ ਪਾ ਕੇ ਉਹਨੂੰ ਸੋਧਣਾ ਹੈ ਤੂੜੀ ਨੂੰ। ਤੇ ਐਨੀਮਲ ਨੂੰ, ਜਿਹੜੇ ਪਸ਼ੂ ਨੂੰ ਹੌਲੀ ਹੌਲੀ ਇਹਦੇ ਉੱਤੇ ਗਿਝਾਣਾ ਹੈ ਸੋਧੀ ਹੋਈ ਤੂੜੀ ਤੇ ਹੌਲੀ ਹੌਲੀ। ਸੋ ਇਹ ਕੁਝ ਸਾਵਧਾਨੀਆਂ ਲੈਣੀਆਂ। ਤੇ ਇੱਕ ਇੰਪੋਰਟੈਂਟ ਗੱਲ ਜਿਹੜੀ ਅਸੀਂ ਪਹਿਲੇ ਵੀ ਕੀਤੀ ਸੀ ਕਿ ਜਦੋਂ ਵੀ ਅਸੀਂ ਸੋਧੀ ਹੋਈ ਤੂੜੀ ਪਸ਼ੂ ਨੂੰ ਦੇਣੀ ਹੈ ਤਾਂ ਦੇਣ ਤੋਂ ਪਹਿਲੇ ਉਹਨੂੰ ਥੋੜਾ ਫਰੋਲ ਲੈਣਾ ਤਾਂ ਕਿ ਜਿਹੜੀ ਅਮੋਨੀਆ ਗੈਸ ਹੈ ਉਹ ਨਿਕਲ ਜਾਏ ਤੇ ਪਸ਼ੂ ਦੀਆਂ ਅੱਖਾਂ ਨੂੰ ਨਾ ਲੱਗੇ। ਸੋ ਇਹ ਕੁਝ ਸਾਵਧਾਨੀਆਂ ਜਿਹੜੀਆਂ ਤੁਸੀਂ ਵਰਤਣੀਆਂ।
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਇੱਕ ਚੀਜ਼ ਮੇਰੇ ਜ਼ਿਹਨ 'ਚ ਹੋਰ ਆ ਰਹੀ ਹੈ ਵੀ ਜਿੱਦਾਂ ਅੱਜ ਕੱਲ੍ਹ ਵਾਢੀ ਹੋਈ ਨਵੀਂ ਤੂੜੀ ਆ ਰਹੀ ਹੈ, ਕਿਸਾਨ ਵੀਰ ਸਾਡੇ ਤੂੜੀ ਨੂੰ ਸੰਭਾਲ ਰਹੇ ਨੇ, ਕੋਈ ਕੁੱਪ ਦੇ ਵਿੱਚ ਸੰਭਾਲ ਰਿਹਾ, ਕੋਈ ਕਮਰੇ 'ਚ ਸੰਭਾਲ ਰਿਹਾ। ਕੀ ਇਹ ਜਿਹੜੀ ਸੋਧਣ ਵਾਲੀ ਵਿਧੀ ਹੈ ਉਹ ਸੰਭਾਲਣ ਤੋਂ ਪਹਿਲਾਂ ਕਰ ਸਕਦੇ ਹਾਂ ਅਸੀਂ ਤੇ ਫਿਰ ਉਹਨਾਂ ਨੂੰ ਲਗਾਤਾਰ ਵੀ ਪੂਰਾ ਸਾਲ ਉਹ ਖਵਾਈ ਜਾ ਸਕਦੀ ਹੈ?
ਹਾਂਜੀ, ਬਿਲਕੁਲ। ਜਦੋਂ ਕਿਸਾਨ ਵੀਰ ਉਹਨਾਂ ਨੂੰ ਆਪਣੀ ਜਿਹੜੀ ਤੂੜੀ ਨੂੰ ਸੰਭਾਲ ਰਹੇ ਹੈ, ਉਸੇ ਟਾਈਮ ਤੇ ਵੀ ਉਹ ਇਸ ਵਿਧੀ ਨੂੰ ਅਪਣਾ ਸਕਦੇ ਹਨ ਤੇ ਇਹਦੇ ਨਾਲ ਜਿਹੜੀ ਸ਼ੈਲਫ ਲਾਈਫ ਹੈ ਇਸ ਤੂੜੀ ਦੀ ਲਗਭਗ 1 ਸਾਲ ਹੁੰਦੀ ਹੈ ਸੋਧਣ ਤੋਂ ਬਾਅਦ, ਤੋਂ ਇਸ ਨੂੰ ਲਗਾਤਾਰ ਉਹ ਖਿਲਾ ਸਕਦੇ ਹਨ।
ਜੀ ਡਾਕਟਰ ਸਾਹਿਬ, ਬਸ ਇੱਥੇ ਇੱਕ ਗੱਲ ਦਾ ਮੇਰੇ ਖਿਆਲ 'ਚ ਧਿਆਨ ਰੱਖਣਾ ਪਏਗਾ ਵੀ ਆਪਾਂ ਨੂੰ ਕੁਝ ਸਮਾਂ ਦੇਣਾ ਪਊਗਾ ਉਹਨਾਂ ਨੂੰ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ 9 ਦਿਨ ਤੋਂ ਬਾਅਦ ਆਪਾਂ।
ਹਾਂਜੀ, ਬਿਲਕੁਲ, 9 ਦਿਨ ਤੱਕ ਅਸੀਂ ਉਹਨੂੰ ਨਹੀਂ ਖਿਲਾਣਾ, 10ਵੇਂ ਦਿਨ ਤੋਂ ਖਿਲਾਣਾ ਸ਼ੁਰੂ ਕਰਨਾ।
10ਵੇਂ ਦਿਨ ਤੋਂ ਬਾਅਦ ਅਸੀਂ ਉਹਨੂੰ ਖਿਲਾਣਾ ਸ਼ੁਰੂ
ਤੇ ਜੇ ਇਹਨੂੰ ਜ਼ਿਆਦਾ ਟਾਈਮ ਲਈ ਸਟੋਰ ਕਰ ਲਿਆ ਤੁਸੀਂ ਬਾਈ ਚਾਂਸ, ਵੈਸੇ ਤਾਂ ਇਹਦੀ ਸ਼ੈਲਫ ਲਾਈਫ 1 ਸਾਲ ਦੀ ਹੈਗੀ ਹੈ, ਬਟ ਜੇ ਤੁਹਾਨੂੰ ਕਿਤੇ ਵੀ ਡਾਊਟ ਹੁੰਦਾ ਹੈ ਕਿ ਇਹਦੇ ਵਿੱਚ ਉੱਲੀ ਵਗੈਰਾ ਲੱਗੀ ਹੈ, ਤਾਂ ਤੁਸੀਂ ਵੈਟਨਰੀ ਯੂਨੀਵਰਸਿਟੀ ਦੇ ਪਸ਼ੂ ਆਹਾਰ ਵਿਭਾਗ ਤੋਂ ਸੈਂਪਲ ਲਿਆ ਕੇ ਉਸ ਦਾ ਟੈਸਟ ਵੀ ਕਰਵਾ ਸਕਦੇ ਹੋ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਸਵਾਲ ਹੋਰ ਹੈ ਮੇਰੇ ਜ਼ਿਹਨ 'ਚ ਵੀ ਜਿਹੜੀ ਆਪਾਂ ਹੁਣ ਯੂਰੀਆ ਸੋਧਣ ਦੀ ਵਿਧੀ ਦੀ ਗੱਲ ਕੀਤੀ ਹੈ, ਕੀ ਇਹ ਜਿਹੜਾ ਯੂਰੀਆ ਆਪਾਂ ਦੱਸ ਰਹੇ ਹੈਗੇ ਆ, ਇਹ ਉਹੀ ਯੂਰੀਆ ਹੁੰਦਾ ਜਿਹੜਾ ਆਪਾਂ ਆਮ ਸਾਡੇ ਕਿਸਾਨ ਵੀਰ ਖੇਤਾਂ 'ਚ ਪਾਉਂਦੇ ਨੇ? ਇਹ ਉਹੀ ਯੂਰੀਆ, ਅੱਜ ਕੱਲ੍ਹ ਨੀਮ ਕੋਟਡ ਯੂਰੀਆ ਵੀ ਆਉਂਦਾ, ਵੀ ਇਹ ਉਹੀ ਯੂਰੀਆ ਹੁੰਦਾ?
ਹਾਂਜੀ, ਬਿਲਕੁਲ। ਜਿਹੜਾ ਨੀਮ ਕੋਟਡ ਯੂਰੀਆ ਵੀ ਆਉਂਦਾ, ਉਹ ਵੀ ਇਸ ਸੋਧਣ ਲਈ, ਜਿਹੜੀ ਸੋਧ ਵਿਧੀ ਲਈ ਵਰਤਿਆ ਜਾ ਸਕਦਾ ਹੈ। ਸੋ ਨਾਰਮਲੀ ਕੀ ਹੁੰਦਾ ਹੈ ਕਿ ਜਿਹੜਾ ਕਿਸਾਨਾਂ ਨੂੰ ਯੂਰੀਆ ਸਬਸਿਡਾਈਜ਼ਡ ਰੇਟ ਤੇ ਮਿਲਦਾ ਹੈ, ਸੋ ਉਹ ਉਸ ਨੂੰ ਆਪਣੇ ਖੇਤਾਂ 'ਚ ਵੀ ਯੂਜ਼ ਕਰ ਸਕਦੇ ਹੈ ਤੇ ਇਸ ਨੂੰ ਪਰਾਲੀ ਨੂੰ ਜਾਂ ਤੂੜੀ ਨੂੰ ਸੋਧਣ ਲਈ ਵੀ ਯੂਜ਼ ਕਰ ਸਕਦੇ ਹੈ, ਜਾਂ ਕੋਈ ਵੀ ਫਸਲੀ ਰਹਿੰਦ ਖੂੰਹਦ ਹੈ, ਉਸ ਨੂੰ ਇਸ ਤਰੀਕੇ ਨਾਲ ਸੋਧਿਆ ਜਾ ਸਕਦਾ ਹੈ।
ਸੋਧਿਆ ਜਾ ਸਕਦਾ। ਜੀ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਦੱਸੋ, ਜਿੱਦਾਂ ਅੱਜ ਕੱਲ੍ਹ ਬਹੁਤ ਹੀ ਮਸ਼ੀਨੀਕਰਨ ਦਾ ਯੁੱਗ ਹੈਗਾ ਵੀ ਹੁਣ ਨਵੀਂ ਤੂੜੀ ਆ ਰਹੀ ਹੈਗੀ ਆ, ਵੀ ਨਵੀਂ ਤੂੜੀ ਜਾਂ ਆਮ ਤੂੜੀ ਨੂੰ ਖਵਾਉਣ ਲੱਗਿਆਂ ਤੇ ਪਸ਼ੂ ਪਾਲਕ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ?
ਜਦੋਂ ਵੀ ਤੂੜੀ ਨੂੰ ਖਿਲਾਉਣਾ ਹੈ, ਸਭ ਤੋਂ ਪਹਿਲੇ ਤਾਂ ਇਹ ਧਿਆਨ ਰੱਖਣਾ ਹੈ ਕਿ ਉਹਦੇ ਵਿੱਚ ਜੇ ਤੁਹਾਨੂੰ ਲੱਗ ਰਿਹਾ ਫੋਰਨ ਪਾਰਟੀਕਲਸ ਹੈ ਜਾਂ ਕੋਈ ਕਿੱਲ, ਨੁਕੀਲੀ ਚੀਜ਼ ਆ ਗਈ, ਤਾਂ ਉਹਦੇ ਲਈ ਤੁਸੀਂ ਉਹਨੂੰ ਛਾਣ ਕੇ ਖਿਲਾ ਸਕਦੇ ਹੋ ਜਾਂ Magnet ਦੀ ਵਰਤੋਂ ਕਰ ਸਕਦੇ ਹੋ ਖੁਰਲੀ ਦੇ ਵਿੱਚ, ਤਾਂ ਕਿ ਜੇ ਕੋਈ ਨੁਕੀਲੀ ਚੀਜ਼ ਹੈ ਤਾਂ ਉਹਦੇ ਨਾਲ ਲੱਗ ਕੇ ਸੈਪਰੇਟ ਹੋ ਜਾਏ, ਅਲੱਗ ਹੋ ਜਾਏ।
ਨੁਕੀਲੀ ਚੀਜ਼।
ਇਸ ਤੋਂ ਇਲਾਵਾ ਯੂਨੀਵਰਸਿਟੀ ਵੱਲੋਂ ਚੁੰਬਕ ਵੀ ਤਿਆਰ ਕੀਤਾ ਗਿਆ ਹੈ। ਸੋ ਉਹ ਵੀ 6 ਮਹੀਨੇ ਤੋਂ ਵੱਡੇ ਪਸ਼ੂਆਂ ਨੂੰ ਜਿਹੜਾ ਵੈਟਨਰੀ ਡਾਕਟਰ ਦੀ ਨਿਗਰਾਨੀ ਹੇਠ ਉਹ ਵੀ ਦਿੱਤਾ ਜਾ ਸਕਦਾ ਹੈ। ਤੋ ਇਸ ਤਰ੍ਹਾਂ ਪਸ਼ੂ ਨੂੰ ਜਿਹੜੀ ਕੋਈ ਵੀ ਨੁਕੀਲੀ ਚੀਜ਼, ਕਿੱਲ, ਤਾਰਾਂ ਆਦਿ ਦੇ ਬੁਰੇ ਨੁਕਸਾਨ ਤੋਂ ਬਚਾਇਆ ਜਾ ਸਕਦਾ ਹੈ।
ਸੋ ਮੁੱਕਦੀ ਗੱਲ, ਜਦੋਂ ਵੀ ਅਸੀਂ ਤੂੜੀ ਪਾਉਣੀ ਹੈ ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਉਹਨੂੰ ਛਾਣ ਕੇ ਪਾਈਏ ਤਾਂ ਕਿ ਉਹਦੇ ਵਿੱਚ ਕੋਈ ਕਿੱਲ, ਨੁਕੀਲੀ ਚੀਜ਼ ਨਾ ਹੋਵੇ। ਡਾਕਟਰ ਸਾਹਿਬ, ਹੁਣ ਜਦੋਂ ਵਾਢੀ ਹੋ ਗਈ ਹੈ, ਵਾਢੀ ਤੋਂ ਬਾਅਦ ਜਿਹੜੀਆਂ ਨਾੜ ਜਾਂ ਮੁੱਢੀਆਂ ਖੇਤਾਂ ਦੇ ਵਿੱਚ ਖੜੀਆਂ, ਬਹੁਤ ਸਾਰੇ ਸਾਡੇ ਕਿਸਾਨ ਵੀਰ ਜਿਹੜਾ ਉਹ ਮੁੱਢੀਆਂ ਜਾਂ ਨਾੜ ਨੂੰ ਖੇਤਾਂ ਦੇ ਵਿੱਚ ਹੀ ਅੱਗ ਲਗਾ ਦਿੰਦੇ ਨੇ। ਤੁਸੀਂ ਸਾਡੇ ਕਿਸਾਨ ਵੀਰਾਂ ਵਾਸਤੇ ਇੱਥੇ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਕਰਨਾ ਸਹੀ ਹੈ ਜਾਂ ਨਹੀਂ?
ਦੇਖੋ ਜੀ, ਜਿਹੜੀ ਵੀ ਫਸਲੀ ਰਹਿੰਦ ਖੂੰਹਦ ਹੈ, ਚਾਹੇ ਉਹ ਤੂੜੀ ਹੈ ਜਾਂ ਕਿਸੇ ਹੋਰ ਫਸਲ ਦੀ ਹੈ, ਪਰਾਲੀ ਹੈ, ਉਸ ਨੂੰ ਖੇਤਾਂ ਵਿੱਚ ਬਿਲਕੁਲ ਨਹੀਂ ਜਲਾਉਣਾ ਚਾਹੀਦਾ, ਕਿਉਂਕਿ ਇਸ ਦੇ ਬਹੁਤ ਨੁਕਸਾਨ ਹਨ। ਸਭ ਤੋਂ ਪਹਿਲਾ ਨੁਕਸਾਨ ਤਾਂ ਮਨੁੱਖੀ ਸਿਹਤ ਤੇ ਹੀ ਹੈ, ਕਿਉਂਕਿ ਫਸਲੀ ਰਹਿੰਦ ਖੂੰਹਦ ਨੂੰ ਸਾੜਨ ਨਾਲ ਜਿਹੜਾ ਜ਼ਹਿਰੀਲਾ ਧੂੰਆਂ ਪੈਦਾ ਹੁੰਦਾ ਹੈ, ਉਸ ਦੇ ਨਾਲ ਅੱਖਾਂ ਤੇ ਫੇਫੜਿਆਂ ਦੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਹਨ। ਦੂਜਾ ਹੈ ਜਿਹੜਾ ਇਸ ਦੇ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਘਟਦੀ ਹੈ। ਮਿੱਟੀ ਦੀ ਉੱਪਰਲੀ ਸਤ੍ਹਾ ਜਿਹੜੀ ਹੈ ਉਹ ਸਖਤ ਹੋ ਜਾਂਦੀ ਹੈ ਤੇ ਉਹਦੇ ਨਾਲ ਉਹਦੇ ਉੱਪਰ ਜਦੋਂ ਵੀ ਅਸੀਂ ਕੋਈ ਫਸਲ ਉਗਾਵਾਂਗੇ ਤਾਂ ਉਹਦਾ ਝਾੜ ਘਟੇਗਾ। ਸੋ ਤੀਸਰਾ ਜਿਹੜਾ ਮੇਨ ਨੁਕਸਾਨ ਹੈ ਕਿ ਇਹਦੇ ਨਾਲ ਮਿੱਟੀ ਦੇ ਵਿੱਚ ਮੌਜੂਦ ਮਿੱਤਰ ਕੀੜੇ ਆ, ਉਹ ਨਸ਼ਟ ਹੋ ਜਾਂਦੇ ਹਨ। ਤੇ ਇਸ ਲਈ ਜਿਹੜਾ ਕਿਸਾਨ ਵੀਰਾਂ ਨੂੰ ਮੈਕਸਿਮਮ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਣਕ ਦੇ ਨਾੜ ਦੀ ਤੂੜੀ ਬਣਾ ਕੇ ਉਸ ਨੂੰ ਸਟੋਰ ਕਰ ਲੈਣ ਤੇ ਉਹਨੂੰ ਪਸ਼ੂ ਖੁਰਾਕ ਵਿੱਚ ਵਰਤਣ। ਸੋ ਅੱਜ ਕੱਲ ਬੇਲਿੰਗ ਵੀ ਇਹਦੀ ਇੱਕ ਤਰੀਕਾ ਹੈ, ਇਹਦੇ ਬਲਾਕ ਬਣਾ ਲਏ ਜਾਂਦੇ ਹਨ। ਸੋ ਉਸ ਨੂੰ ਸੇਲ ਕਰਕੇ ਵੀ ਉਹ ਇਨਕਮ ਦਾ ਇੱਕ ਸਰੋਤ ਆਪਣਾ ਵਧਾ ਸਕਦੇ ਹਨ। ਸੋ ਇਸ ਨੂੰ ਸਾੜਨ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਹੈ।
ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਨੇ ਤੂੜੀ ਦੇ ਬਾਰੇ ਵੀ ਤੂੜੀ ਪਸ਼ੂ ਖੁਰਾਕ ਦਾ ਇੱਕ ਅਨਿੱਖੜਵਾਂ ਅੰਗ ਹੈਗਾ। ਸੋ ਇਹਦੇ ਵਿੱਚ ਅਸੀਂ ਖੁਰਾਕੀ ਤੱਤਾਂ ਨੂੰ ਵਧਾ ਸਕਦੇ ਹਾਂ ਇਸ ਤੂੜੀ ਨੂੰ ਯੂਰੀਏ ਦੇ ਨਾਲ ਸੋਧ ਕੇ। ਨਾਲ ਨਾਲ ਡਾਕਟਰ ਸਾਹਿਬ ਨੇ ਇਹ ਵੀ ਦੱਸਿਆ ਵੀ ਸਾਡਾ ਜਿਵੇਂ ਜਿਵੇਂ ਮਸ਼ੀਨੀਕਰਨ ਵੱਧ ਰਿਹਾ ਵੀ ਉਹਦੇ ਵਿੱਚ ਨੁਕੀਲੀਆਂ ਚੀਜ਼ਾਂ ਆਉਣ ਦੀਆਂ ਸੰਭਾਵਨਾ ਹੋ ਸਕਦੀਆਂ ਨੇ, ਸੋ ਤੂੜੀ ਛਾਣ ਕੇ ਪਾਉਣੀ ਚਾਹੀਦੀ ਹੈ। ਤੇ ਇੱਕ ਜਿਹੜੀ ਸਭ ਤੋਂ ਵਧੀਆ ਗੱਲ ਡਾਕਟਰ ਸਾਹਿਬ ਨੇ ਦੱਸੀ ਹੈ ਵੀ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਨਾੜ ਦੀ ਤੂੜੀ ਬਣਾ ਲੈਣ, ਕਿਉਂਕਿ ਉਹ ਇੱਕ ਵਧੀਆ ਜਰੀਆ ਹੈਗਾ, ਬਜਾਏ ਕਿ ਅਸੀਂ ਨਾੜ ਨੂੰ ਖੇਤਾਂ ਵਿੱਚ ਸਾੜੀਏ, ਜਿਹਦੇ ਨਾਲ ਕਿ ਕਾਫੀ ਨੁਕਸਾਨ ਹੁੰਦਾ ਹੈ ਮਨੁੱਖ ਦਾ ਵੀ ਤੇ ਮਨੁੱਖ ਦੇ ਨਾਲ ਨਾਲ ਜਿਹੜੇ ਸਾਡੇ ਮਿੱਤਰ ਪਸ਼ੂ ਪੰਛੀ ਜਾਂ ਜਿਹੜੇ ਛੋਟੇ ਜੀਵ ਹੁੰਦੇ ਨੇ ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈ। ਸੋ ਤੂੜੀ ਨੂੰ ਬਣਾ ਕੇ ਸੰਭਾਲ ਲੈਣਾ ਚਾਹੀਦਾ ਹੈ ਤਾਂ ਕਿ ਲੋੜ ਪੈਣ ਵੇਲੇ ਇਸ ਨੂੰ ਅਸੀਂ ਵਰਤ ਸਕੇ ਪਸ਼ੂ ਖੁਰਾਕ ਦੇ ਵਿੱਚ। ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਤੇ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।